ਜਵਾਕ ਆਪਦੀਆਂ ਟਪੂਸੀਆਂ ਲਾਈ ਜਾਂਦੇ ਨੇਗੇ। ਬਲਜਿੰਦਰ ਸੌਂ ਗਈ ਥੋੜੀ ਦੇਰ। ਨੀਂਦ ਆ ਰਹੀ ਹੈ? ਹੈਂ? ਪੈ ਜਾਓ ਫਿਰ, ਰਾਤ ਨੂੰ 12 ਵਜੇ ਉਤਰਨਾ ਆਪਾਂ, ਨੀਂਦ ਖਰਾਬ ਹੋਊਗੀ ਉਦੋਂ ਵੀ, ਹੈ ਨਾ? ਤੇ ਜਾ ਕੇ ਵੀ ਘੰਟਾ ਘੁੰਟਾ ਲੱਗ ਜਾਣਾ, ਫਿਰ ਜਗ੍ਹਾ ਲੱਭਦੇ ਲੱਭਦੇ ਸਵੇਰ ਹੀ ਹੋ ਜਾਣੀ ਆਪਾਂ ਨੂੰ ਘਰੇ। ਬੇਟਾ ਪੈ ਜਾਓ ਤੁਸੀਂ ਵੀ ਥੋੜੀ ਦੇਰ ਹੁਣ, ਫਿਰ ਰਾਤ ਨੂੰ ਆਪਾਂ ਨੂੰ ਸਾਰੀ ਰਾਤ ਤੁਰਨਾ ਪੈਣਾ। 12, 12:30 ਟ੍ਰੇਨ ਪਹੁੰਚੂਗੀ, ਫਿਰ ਉੱਥੇ ਜਾਵਾਂਗੇ ਆਪਾਂ, ਫਿਰ ਆਪਾਂ ਕਮਰਾ ਵਗੈਰਾ ਲੱਭਾਂਗੇ, ਸਵੇਰ ਹੀ ਹੋ ਜਾਣੀ ਆ। ਸੌਰਵ, ਸੌਂ ਹੀ ਜਾਈਏ ਯਾਰ ਹੁਣ ਨਾ ਥੋੜੀ ਦੇਰ।
ਇਹਨੂੰ ਖਵਾ ਦਿਓ, ਮੈंने ਕੁਝ ਨਹੀਂ ਖਾਧਾ।
ਮੈਂ ਕਹਿ ਰਿਹਾ, ਮੈਂ ਕਿਹਾ ਥੋੜੀ ਦੇਰ ਸੌਣ 'ਚ ਹੀ ਫਾਇਦਾ ਵਾ, ਕਿਉਂਕਿ 12, 12:30 ਪਹੁੰਚੂਗੀ, ਫਿਰ ਉੱਥੇ ਜਾਵਾਂਗੇ ਗੁਰਦੁਆਰਾ ਸਾਹਿਬ, ਫਿਰ ਰੂਮ ਦੀ ਅਰੇਂਜਮੈਂਟ ਕਰਾਂਗੇ। ਆਪਾਂ ਨੂੰ ਸਵੇਰ ਹੀ ਹੋ ਜਾਣੀ ਹੈਗੀ, 2-3 ਵੱਜ ਜਾਣੇ ਸਵੇਰ ਦੇ।
ਮੈਂ ਤਾਂ ਹੀ ਕਹਿ ਰਿਹਾ।
ਫਿਰ ਨਹੀਂ ਕੱਲ੍ਹ ਨੂੰ ਸਾਰਾ ਦਿਨ ਸਵੇਰੇ ਜੇ ਨੀਂਦ ਆ ਗਈ ਨਾ, ਉੱਠ ਨਹੀਂ ਹੋਣਾ ਫਿਰ। ਹੈਂ?
ਪਹਿਲੀ ਵਾਰ ਭਾਈ ਮੰਨੇ ਮੇਰੀ ਗੱਲ। ਉਹ ਬੱਲੇ ਬੱਲੇ।
ਵਧੀਆ ਮਿਲ ਗਈ।
ਚਾਹ ਪੀ ਕੇ ਦੇਖੋ।
ਮੈਂ ਪੀ ਹਟਿਆ।
ਠੀਕ ਨਹੀਂ ਹੈ?
ਠੀਕ ਹੈ।
ਭਾਬੀ, ਉਹਨੂੰ ਕਹੋ ਯਾਰ, ਬੁਲਾਓ ਇੱਕ। ਕਿੱਧਰ ਗਿਆ ਉਹ?
ਕੌਣ?
ਚਾਹ ਵਾਲਾ।
ਤੇਰੇ ਵਾਸਤੇ ਕਹਿ ਰਿਹਾ ਉਹ। ਤੂੰ ਪੀਣੀ ਹੈ? ਅੱਧੀ ਪੀ ਲੈ, ਅੱਧੀ ਅੱਧੀ ਪੀ ਲੈ।
ਲਿਆਨਾ, ਮੈਂ, ਰੁਕ ਜਾਓ।
ਪਹਿਲਾਂ ਸਵਾਦ ਨਹੀਂ ਸੀ।
ਘੁੱਟ ਭਰ ਕੇ ਦੇਖੋ ਜਰਾ।
ਟੇਸਟੀ ਹੈ, ਬਹੁਤ ਟੇਸਟੀ।
ਪੀ ਕੇ ਦੇਖੋ ਇੱਕ ਘੁੱਟ।
ਉਹ ਤੁਸੀਂ ਪੀ ਲਓ, ਫਿਰ ਲੈ ਲਾਂਗੇ, ਹੋਰ ਲੈ ਲਾਂਗੇ।
ਅੱਧੀ ਅੱਧੀ।
ਚਾਹ ਕਿੱਦਾਂ ਲੱਗੀ ਹਲਕਾ?
ਚਾਹ ਬਹੁਤ ਟੇਸਟੀ। ਇਹ ਤਾਂ ਭਾਜੀ ਇਦਾਂ ਕਰਦੇ ਨਾ, ਮੈਨੂੰ ਸਮਝ ਨਹੀਂ ਆਉਂਦੀ ਫਿਰ ਮੈਂ ਕੀ ਉੱਚੀ।
ਭਾਈ, ਉੱਚੀ ਬੋਲੋ।
ਮੈਂ ਕਹਿੰਦਾ ਉੱਚੀ ਬੋਲੋ।
ਟੇਸਟੀ ਹੈ।
ਵਧੀਆ ਮਿਲ ਗਈ ਚਾਹ।
ਚਾਹ ਵਧੀਆ ਮਿਲ ਗਈ, ਸਿਰ ਦਰਦ ਵੀ ਹੁੰਦਾ ਪਿਆ, ਗੋਲੀ ਖਾ ਲਈ ਹੈ।
ਅਸਰ ਹੋ ਗਿਆ ਗੋਲੀ ਦਾ? ਗੋਲੀ ਪੂਰੀ ਖਾ ਲਈ? ਨਾਲੇ ਕਹਿੰਦੇ ਸੀ ਵੱਡੀ ਹੈ ਗੋਲੀ, ਖਾ ਨਹੀਂ ਹੋਣੀ।
ਖਾਣੀ ਬੜੀ ਔਖੀ ਲੱਗਦੀ ਗੋਲੀ ਪਰ।
ਮੱਝ ਵਾਲੀ ਤਾਂ ਨਹੀਂ ਦਿੱਤੀ ਗੋਲੀ ਸੌਰਵ ਕਿਤੇ ਡਾਕਟਰ ਨੇ?
ਨਹੀਂ, ਨਹੀਂ। ਬਹਿ ਗਿਆ, ਵਿੱਚ ਰੱਖ ਲਿਆ ਆਪਾਂ।
ਹਾਂ, ਬਸ ਐਂ ਹੀ ਹੈਗਾ।
ਸਾਡਾ ਬੈਗ ਪਿਆ ਉੱਥੇ?
ਹੈਗਾ, ਹੈਗਾ। ਹੈਗਾ, ਹੈਗਾ, ਚਿੰਤਾ ਨਾ ਕਰੋ ਕੋਈ।
ਰਾਤੀ ਇੱਕ ਬੰਦਾ ਆ ਗਿਆ ਨਾ, ਮੈਂ ਕਿਹਾ ਕਿੱਦਾਂ ਖੜਾ, ਇੱਕਦਮ ਹੀ ਜਾਗ ਜੀ ਖੁੱਲੀ। ਮੈਂ ਉਹ ਲਾ ਲਈ, ਉਹ ਬੈਟਰੀ ਲਾ ਲਈ ਮੈਂ ਮੋਬਾਈਲ ਦੀ। ਉਹ ਵਿਚਾਰਾ ਸਾਈਡ ਤੇ ਹੋ ਗਿਆ ਉਹ।
ਨੀਚੇ ਖਲਾਰਾ ਵੀ ਬਹੁਤ ਪਿਆ ਹੈ ਡੱਬੇ 'ਚ ਨਾ। ਦਿਖਾਓ।
ਆਪਾਂ ਹੀ ਪਾਇਆ ਹੋਇਆ ਇਹ।
ਕਿਹਦਾ?
ਅਸੀਂ ਪਹਿਲੀ ਵਾਰ ਇਦਾਂ ਦਾ ਕੰਮ ਕੀਤਾ।
ਆਪਾਂ ਜੋ ਲੈ ਨਾ, ਬੱਚਿਆਂ ਨੂੰ ਬੜੀ ਐਕਸਾਈਟਮੈਂਟ ਸੀ ਟ੍ਰੇਨ 'ਚ ਬੈਠਣ ਦੀ, ਤੇ ਹੁਣ ਜਦੋਂ ਟਾਈਮ ਹੋ ਗਿਆ ਜ਼ਿਆਦਾ, ਤੇ ਹੁਣ ਦੇਖੋ ਕੀ ਕਰਦੇ ਪਏ ਨੇ ਜਰਾ।
ਹੋਰ ਹੋ ਰਿਹਾ ਹੁਣ। ਕੋਵਿਡ ਥੱਲੇ ਬਾਹਰ ਨੂੰ ਮੂੰਹ ਕੱਢੀ।
ਆ ਸੌਂ ਗਈ ਇੱਕ, ਇੱਕ ਆ ਸੌਂ ਗਈ। ਹੈਂ? ਦੇਖ ਲਓ ਹਾਲ ਇਹਨਾਂ ਦੇ। ਸ਼ੁਰੂ ਸ਼ੁਰੂ ਤਾਂ ਬੜੀਆਂ ਟਪੂਸੀਆਂ ਲਾਈਆਂ ਇਹਨਾਂ ਨੇ।
ਬਹੁਤ।
ਹੈਂ?
ਉਹਨੇ ਵੀ ਖੋਲ੍ਹਿਆ ਪੈਕਟ।
ਹਾਂਜੀ, ਆਨਲਾਈਨ ਆਰਡਰ ਕੀਤਾ ਸੀਗਾ। ਮਹਾਂਵੀਰ ਹੁਣ ਕਹਿੰਦਾ ਬਿਰਿਆਨੀ ਖਾਣੀ ਆ ਪਾਪਾ, ਤੇ ਨਾਲ ਇੱਕ ਡੋਸਾ ਕਰਤਾ ਸੀ। ਕਰਾਰੀ ਲੱਗਦੀ ਆ ਪੂਰੀ, ਮਿਰਚ ਮੁਰਚ ਚੰਗੀ ਲੱਗਦੀ ਆ। ਸਪਾਈਸੀ ਹੋਊਗੀ ਇਹ, ਖਾ ਲੋਗੇ?
ਭਾਬੀ।
ਰੱਖ, thank you. ਪਾਣੀ ਲੈ ਕੇ ਆਇਆ ਸਾਰਾ। ਬਿਰਿਆਨੀ ਖਾ ਲਓ ਤੁਸੀਂ। ਕੀਤੀ ਆਰਡਰ ਬਿਰਿਆਨੀ?
ਬਿਰਿਆਨੀ ਆਰਡਰ ਕੀਤੀ ਦੋ।
ਵੈਜ? ਹਾਂ, ਅਸੀਂ ਵੀ ਦੋ ਕੀਤੀਆਂ ਨੇ।
ਵੈਜ। ਇੱਧਰ ਆ ਜਾਓ, ਇੱਧਰ ਖਾ ਲਓ, ਖਾ ਲਓ।
ਚਮਚਾ ਰੱਖ ਦੇ, ਚਮਚਾ ਰੱਖ ਦੋ ਪਹਿਲਾਂ, ਫਿਰ ਖੋਲ੍ਹ ਦੋ।
ਗਰਿਮਾ, ਚਮਚਾ ਦੇ ਇੱਕ।
ਮਹਾਂਵੀਰ ਨੇ ਤਾਂ ਕਰਤਾ ਸ਼ੁਰੂ ਕੰਮ ਆਪਦਾ ਪ੍ਰੋਗਰਾਮ। ਕਿਵੇਂ ਆ, ਸਵਾਦ ਆ? ਖਾ ਕੇ ਦੇਖ, ਦੇਖ ਲਈ ਖਾ ਕੇ, ਟੇਸਟੀ ਆ।
ਬਹੁਤ ਸਵਾਦ ਹੈ।
ਅੱਛਾ, ਉਧਰ ਉਹੀ ਲੱਗੇ ਬੱਚੇ ਵੀ ਖਾਣ। ਆ ਕਿਹਦੀ ਵੀ ਆ ਪਲੇਟ?
ਗੁਰਮੇਹਰ ਦੀ ਹੈ।
ਟੇਸਟੀ ਆ ਬਹੁਤ ਜ਼ਿਆਦਾ ਆ। ਕਿਵੇਂ ਆ, ਸਮਾਨ ਵਧੀਆ ਬਣਿਆ ਹੋਇਆ
ਹਾਂਜੀ ਬਾਈ, ਕਰਨ ਲੱਗੇ ਅਜੇ।
ਹੈ? ਹਲਕਾ ਟੇਸਟੀ ਆ ਕਿ ਦੇਖੇ ਨਹੀਂ ਹਲੇ?
ਪਤਾ ਨਹੀਂ ਭਾਜੀ।
ਹਜੇ ਦੇਖਿਆ ਨਹੀਂ। ਚਾਵਲ ਕਿੱਧਰ?
ਸਾਰਿਆਂ ਨੇ ਅਸੀਂ ਸਾਰਿਆਂ ਨੇ ਆਰਡਰ ਆਨਲਾਈਨ ਹੀ ਕਰਤੇ ਸੀਗੇ, ਇਹਨਾਂ ਨੇ ਵੀ, ਸੌਰਵ ਉਹਨਾਂ ਨੇ ਵੀ ਤੇ ਅਸੀਂ ਵੀ।
ਠੀਕ ਹੈ।
ਨਾਲ ਅਸੀਂ ਇੱਕ ਡੋਸਾ ਵੀ ਮੰਗਵਾਇਆ, ਕਿਉਂਕਿ ਦਾਲ ਦੂਲ ਨਾ ਇਹਨਾਂ ਦੀ ਬਸ ਐਸੀ ਬਣੀ ਹੁੰਦੀ ਹੈਗੀ, ਪਾਣੀ ਜਿਹਾ ਹੀ ਹੁੰਦਾ, ਉਹ ਸਵਾਦ ਨਹੀਂ ਲੱਗਦੀ ਹੈਗੀ। ਹਲੇ ਟਾਈਮ ਹੀ ਪਾਸ ਕਰਨਾ ਹੁੰਦਾ। ਚਲੋ, ਜਿਹੜਾ ਲੈ ਕੇ ਆਏ ਸੀ ਉਹ ਖਤਮ ਹੋ ਗਿਆ ਸੀਗਾ। ਅਸੀਂ ਬਣਾ ਕੇ ਆਪਣੇ ਕਰੇਲੇ ਵਗੈਰਾ ਲੈ ਕੇ ਆਏ ਸੀ ਬਣਾ ਕੇ, ਫੁਲਕੇ, ਉਹ ਸਭ ਖਤਮ ਹੋ ਗਏ ਸੀ।
ਖਾ ਲਓ।
ਪੂਰੀਆਂ ਛੋਲੇ ਸਭ ਖਾ ਗਏ ਸੀਗੇ। ਹਾਂਜੀ, ਹਲੇ ਪਏ ਆ 3.5 ਘੰਟੇ ਹਨਾ?
ਹਾਂਜੀ, ਵਾਸ਼ਿਮ ਸਟੇਸ਼ਨ ਹੈ।
ਹਾਂ,
ਭਾਈ, ਮੋਬਾਈਲ ਰੱਖ ਲਿਓ ਜਰਾ।
ਕੋਈ ਨਹੀਂ, ਕੋਈ ਤੇ ਲੱਗੂਗਾ ਹਲੇ ਟਾਈਮ ਹਨਾ?
ਹਾਂ, ਇੱਥੇ ਟਾਈਮ ਲੱਗ ਜਾਣਾ ਇੱਥੇ। ਹਾਂ, 3 ਘੰਟੇ ਲੱਗਣੇ, 12 ਵਜੇ ਤੋਂ ਬਾਅਦ ਹੀ ਪਹੁੰਚਣੀ ਹੈ ਟ੍ਰੇਨ ਉੱਥੇ।
12, 12:30 ਪਹੁੰਚੂਗੀ। ਹਾਂ, ਠੀਕ ਹੈ।
ਤੇ ਦੇਖੋ ਹੁਣ ਹਨਾ।
ਹੁਣ ਤੁਹਾਡਾ ਸਟੇਸ਼ਨ ਆਉਣ ਵਾਲਾ, 11:45 ਹੋ ਗਈ, 10 ਕੁ ਮਿੰਟ ਤੱਕ ਆ ਜਾਊਗਾ।
11:45 ਹੋ ਗਏ, ਬਹੁਤ ਲੇਟ ਹੋ ਗਈ ਗੱਡੀ।
ਤੇ ਸਾਨੂੰ ਆਉਂਦਿਆਂ ਨੇ ਮੀਂਹ ਆ ਗਿਆ,
ਹਾਂ,
ਮੀਂਹ ਪੈ ਰਿਹਾ।
ਹੁਣ ਸੁੱਤਾ ਬੰਦਾ, ਬਹੁਤ ਜ਼ਿਆਦਾ ਮੀਂਹ ਪੈ ਰਿਹਾ।
ਮੇਰਾ ਸਿਰ ਇੰਨਾ ਦਰਦ ਕਰ ਰਿਹਾ ਨਾ
ਹਾਂ, ਬਾਹਰ ਪਾਣੀ ਚੱਲ ਰਿਹਾ ਸੀ ਤੇ।
ਸਿਰ ਦਰਦ ਕਰਦਾ।
ਤਾਂ ਸੀ, ਪਰ ਠੰਡ ਬੜੀ ਲੱਗ ਰਹੀ ਹੈ।
ਗੁਰਮੇਲ ਸੁੱਤਾ ਪਿਆ, ਇਹ ਵੀ ਹੁਣ ਉੱਠਿਆ, ਮਸਾਂ ਸੁੱਤੇ ਸੀਗੇ, ਨਾਲ ਦੀ ਨਾਲ ਉੱਠ ਖੜੇ।
ਬਹਾਦਰੀ ਗਿਆ ਬੈਠੋ ਜਰਾ।
मैं उठी रही। ओए, मैं उठी रही, मैं तो सो गया था। आ जाऊंगा, आ जाऊंगा, मैंने भी बोला था।
ਨੀਂਦ ਖਰਾਬ ਹੋ ਗਈ ਹੈ।
ਭਾਈ, ਨੀਂਦ ਜ਼ਬਰਦਸਤ ਨੀਂਦ ਆਈ ਸੀ ਹੁਣ।
ਹਾਂ,
इधर भाई जगे रहे।
ਮੈਂ ਕਿਹਾ ਹੁਣ ਕੋਈ ਹੈ ਨਹੀਂ ਉੱਠੇਗਾ ਤਾਂ ਇਹਨੂੰ ਵੀ ਸੁੱਤੇ ਹੀ ਰਹਿ ਜੀ।
ਉੱਠੋ ਕਰਾ, ਉੱਠੋ ਕਰਾ, ਆਜੋ ਥੱਲੇ ਆਜੋ।
15 ਕਿਲੋਮੀਟਰ ਰਹਿ ਗਿਆ।
ਚਾਰਜਰ ਕਿੱਥੇ ਆ?
ਹਲਕਾ ਜਾਗਦੀ ਪਈ ਆ। ਮੀਂਹ ਕਾਫੀ ਪੈ ਰਿਹਾ ਬਾਹਰੇ ਹਨਾ।
ਹਾਂਜੀ, ਮੌਸਮ ਠੰਡਾ ਹੋ ਗਿਆ।
ਮੌਸਮ ਬਹੁਤ ਜ਼ਿਆਦਾ ਠੰਡਾ ਹੋ ਗਿਆ, ਗਿੱਲਾ ਵੀ ਹੋ ਗਿਆ ਮੌਸਮ।
ਬਾਥਰੂਮ ਜਾਣਾ।
ਚਲੋ ਚਲੋ, ਬੀਬੀਆਂ ਨੇ ਖਿੱਚ ਲਿਆ ਤਿਆਰੀਆਂ ਪੂਰੀਆਂ ਹੁਣ। ਲੇਟ ਹੋਈ ਗੱਡੀ ਕਾਫੀ। ਆਂਟੀ ਨਾਲ ਸਾਡਾ ਸਫ਼ਰ ਵਧੀਆ ਲੰਘਿਆ, ਵਧੀਆ ਗੱਲਾਂ ਬਾਤਾਂ ਸੁਣਾਈਆਂ ਸਾਨੂੰ। ਪਲੇਟਫਾਰਮ ਇੱਧਰ ਆਊਗਾ ਨਾ, ਆ ਗਿਆ। ਬਹੁਤ ਜ਼ਿਆਦਾ ਟਾਈਮ ਲੱਗ ਗਿਆ ਪਹੁੰਚਣ ਨੂੰ, ਜਾਣੀ ਮਸਾਂ ਹੀ ਪਹੁੰਚੇ ਐਤਕੀ ਤਾਂ ਹਨਾ। ਸਫ਼ਰ ਐਂ ਲੱਗਿਆ ਵੀ ਬਹੁਤ ਮਸਾਂ ਲੰਘਿਆ। ਇੱਕ ਦਿੱਲੀ ਬਹੁਤ ਵੇਟ ਕਰਨੀ ਪੈ ਗਈ ਸਾਨੂੰ। ਅਸੀਂ ਚੱਲੇ ਹੋਏ ਆ ਆਪਣਾ ਕੱਲ੍ਹ ਦੇਖ ਲਓ 2 ਵਜੇ ਚੱਲੇ ਹੋਏ ਆ ਜਲੰਧਰ ਤੋਂ ਹਨਾ, ਦੁਪਹਿਰ ਦੇ ਤਾਂ 2:15 ਆਈ ਸੀ ਟ੍ਰੇਨ ਜਲੰਧਰ। ਇੱਧਰ ਆ ਗਿਆ ਪਲੇਟਫਾਰਮ ਹਨਾ, ਪਹੁੰਚ ਗਏ। ਮੀਂਹ ਪੈ ਰਿਹਾ ਬਾਹਰ ਬਹੁਤ ਜ਼ਿਆਦਾ।
ਠੰਡ ਠੰਡ ਠੰਡ।
ਚਲੋ ਠੀਕ ਆ ਆਂਟੀ ਜੀ, ਫਿਰ ਮਿਲਦੇ ਆ ਆਪਾਂ।
ਓਕੇ ਜੀ, ਵਾਹਿਗੁਰੂ ਚੜ੍ਹਦੀ ਕਲਾ, ਨਾਮਦਾਨ ਬਖਸ਼ੇ ਸੱਚੇ ਪਾਤਸ਼ਾਹ, ਮਿਹਰ ਕਰਨ।
ਪਹੁੰਚ ਗਏ। ਬਾਹਰ ਬਹੁਤ ਹਲਚਲ ਆ ਹਨਾ, ਦੇਖੋ
ਉੱਧਰ ਲੋਕ ਵੀ ਇੱਧਰ ਆ ਜਾਣਗੇ।
ਬਹੁਤ ਜ਼ਿਆਦਾ ਤੇਜ਼ ਮੀਂਹ ਆ ਨਾ, ਬਾਰਿਸ਼ ਦੇਖੋ ਕਿੰਨੀ ਹੋ ਰਹੀ ਹੈ। ਚਲੋ ਚਲੋ ਚੱਲੀਏ ਹੁਣ ਆਪਾਂ, ਚਲੋ ਬਾਹਰ ਨਿਕਲੋ। ਰਹਿ ਗਿਆ ਕੋਈ? ਚਲੋ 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 ਚਲੋ, ਹਾਂ ਵੀ ਚੱਲ, ਚਲੋ ਚਲੋ, ਆਜੋ ਭੱਜ ਕੇ।
ਹੁਣ ਨਹਾਣ ਸਕਦੇ ਨੇ ਜਾਣੀ ਗੱਡੀ,
ਚਲੋ ਚਲੋ ਸੀ
ਹਾਂਜੀ,
ਨਹਾਣ ਸਕਦੇ ਨੇ ਜਾਣੀ ਗੱਡੀ।
ਦੇਖਿਓ ਜੀ।
ਹੈ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕੀ ਕਹਿ ਰਹੇ ਸੀ?
ਮੈਂ ਕਿਹਾ ਆਪਾਂ ਉਤਰ ਕੇ ਨਾ ਸਮਾਨ ਰੱਖ ਕੇ ਆਪਾਂ ਦੋਵੇਂ ਪਤਾ ਕਰ ਆਵਾਂਗੇ, ਹਨਾ?
ਹਾਂ ਹਾਂ, ਹੀ ਕਰਾਂਗੇ।
ਸਾਰਿਆਂ ਨੇ ਆਨਲਾਈਨ ਕਰਵਾਏ ਹੋਏ ਆ, ਆਪਾਂ ਹੀ ਲੈ
ਹਾਂ, ਸਾਰੇ ਆਨਲਾਈਨ ਕਰਵਾਏ ਹੋਏ ਆਪਾਂ ਤਾਂ। ਚਲੋ
ਚਲੋ ਚਲੋ ਚਲੋ ਚਲੋ। ਆ ਬੈਗ ਫੜ। ਅੱਗੇ ਕਿਤੇ ਜਾਣੀ ਹੈ ਬੱਸ? ਹਾਂਜੀ, ਅੱਛਾ, ਓਕੇ ਓਕੇ। ਨਿਧਾਨ ਸਿੰਘ ਦੀ ਤਾਂ ਨਹੀਂ ਜਾਂਦੀ? ਹਾਂਜੀ, ਨਿਧਾਨ ਸਿੰਘ ਨਹੀਂ ਜਾਣੀ ਹੈਗੀ।
ਭਾਜੀ ਬੈਕ।
ਉੱਪਰੋਂ ਉੱਪਰੋਂ ਚੱਕ, ਉੱਪਰੋਂ ਇਹਨੂੰ। ਹਾਂਜੀ, ਸਾਡੀ ਆਨਲਾਈਨ ਬੁਕਿੰਗ ਹੈ ਨਹੀਂ ਸੀਗੀ ਤੇ ਮੌਕੇ ਤੇ ਆ ਕੇ ਸਾਨੂੰ ਇੱਧਰ ਤਾਂ ਮਿਲੀ ਨਹੀਂ ਹੈਗੀ। ਕਿਹੜੀ ਸੀਗੀ ਇਹ? ਭਾਈ ਦਇਆ ਸਿੰਘ ਜੀ ਯਾਤਰੀ ਨਿਵਾਸ।
ਹਾਂਜੀ,
ਉਹ ਕਹਿੰਦੇ ਵੀ ਜਿਨ੍ਹਾਂ ਦੀ ਆਨਲਾਈਨ ਬੁਕਿੰਗ ਆ ਉਹਨਾਂ ਨੂੰ ਹੀ ਕਮਰੇ ਹੈਗੇ ਨੇ, ਜ਼ਿਆਦਾ ਕਮਰੇ ਹੈ ਨਹੀਂ ਗੇ ਕਹਿੰਦੇ।
ਉਹਨਾਂ ਨੂੰ ਹੀ ਮਿਲਣਗੇ।
ਹੁਣ ਅਸੀਂ ਬਾਬਾ ਨਿਧਾਨ ਸਿੰਘ ਦੇ ਗੁਰਦੁਆਰਾ ਲੰਗਰ ਸਾਹਿਬ ਜਾਂਦੇ ਆ, ਉੱਥੇ ਜਾ ਕੇ ਬੁਕਿੰਗ ਕਰਵਾ ਕੇ ਦੇਖਦੇ ਹਾਂ ਜੀ ਬੁਕਿੰਗ ਮਿਲ ਜੇ ਸਾਨੂੰ। ਬਾਰਿਸ਼ ਬਹੁਤ ਸੀਗੀ, ਹੁਣ ਮੀਂਹ ਤਾਂ ਹਟਿਆ ਹੋਇਆ ਖੈਰ, ਥੋੜ੍ਹੀ ਥੋੜ੍ਹੀ ਕਿਣਮਿਣ ਹੋ ਰਹੀ ਹੈ ਮਾੜੀ ਮੋਟੀ, ਪਰ ਮੌਸਮ ਪੂਰਾ ਐਂ ਹੋਇਆ ਪਿਆ ਨਾ ਠੰਡਾ।
ਹਾਂਜੀ, ਮੌਸਮ ਵਧੀਆ ਹੋ ਗਿਆ।
ਹਾਂ, ਮੌਸਮ ਪੂਰਾ ਐਨ ਵਧੀਆ ਹੋਇਆ ਪਿਆ ਸਾਰੇ ਪਾਸੇ, ਮੀਂਹ ਹੀ ਮੀਂਹ ਆ।
ਗਰਮੀ
ਹਾਂਜੀ, 2 ਵੱਜ ਗਏ ਰਾਤ ਦੇ, ਹੁਣ ਸਾਨੂੰ ਰੂਮ ਮਿਲਿਆ, ਉਹ ਵੀ ਇੱਕ ਰੂਮ ਮਿਲਿਆ ਆਪਣੇ ਗੁਰੂ ਗੋਬਿੰਦ ਸਿੰਘ ਜੀ ਯਾਤਰੀ ਨਿਵਾਸ NRI ਨਿਵਾਸ ਦੇ ਵਿੱਚ ਜਾ ਕੇ, ਉੱਥੇ ਜਾ ਕੇ ਸਾਨੂੰ ਰੂਮ ਮਿਲਿਆ ਇੱਕੋ ਵੀ।
NRI।
ਤੇ ਤਕਰੀਬਨ ਸਾਰਿਆਂ ਨੂੰ ਇੱਕ ਰੂਮ ਵੀ ਮਸਾਂ ਦੇ ਰਹੇ ਨੇ, ਕਿਸੇ ਨੂੰ ਜਵਾਬ ਹੀ ਆ, ਹੈ ਹੀ ਨਹੀਂ ਕਮਰੇ। ਸੰਗਤ ਆਈ ਬਹੁਤ ਜ਼ਿਆਦਾ ਹੋਈ ਆ। ਹਾਂਜੀ, ਬੀਬੀਆਂ ਨੂੰ ਭੇਜਤਾ ਅਸੀਂ, ਬੱਚਿਆਂ ਨੂੰ ਭੇਜਤਾ ਆਟੋ 'ਚ ਅੱਗੇ। ਚਾਬੀ ਤਾਂ ਆਪਣੇ ਕੋਲ ਹੀ ਜਾ ਕੇ ਪਹੁੰਚਣਗੇ ਜਦੋਂ ਆਪਾਂ ਪਹੁੰਚ ਜਾਣਾ ਹਨਾ।
ਹਾਂਜੀ, ਬਿਲਕੁਲ ਨੇੜੇ ਹੀ ਹੈ।
ਤੇ ਹੁਣ ਜਾ ਕੇ ਰੈਸਟ ਕਰਦੇ ਆ ਬਸ, ਹੁਣ ਸੌਂਦੇ ਆ।
ਔਰ ਬਾਰਿਸ਼ ਝਮਾਝਮ ਹੋ ਰਹੀ ਹੈ ਔਰ ਮੌਸਮ ਵਧੀਆ ਹੋ ਗਿਆ, ਗਰਮੀ ਦਾ ਤਾਂ ਨਾਮੋ ਨਿਸ਼ਾਨ ਹੈ ਨਹੀਂ।
ਮੀਂਹ ਬਹੁਤ ਆ ਸਾਰੇ, ਆ ਦੇਖੋ ਪਾਣੀ ਪਾਣੀ ਖੜਾ ਸਾਰੇ, ਆ ਦੇਖੋ ਬੁਰੇ ਹਾਲ ਨੇ ਮੀਂਹ ਵਾਲੇ ਦਾ ਪੂਰੇ। ਵਧੀਆ ਮੌਸਮ ਹੋਇਆ ਹੋਇਆ ਕੁੱਲ ਮਿਲਾ ਕੇ ਹੈਂ। ਮੌਸਮ ਦੇਖੋ ਐਨ ਵਧੀਆ, ਸੰਗਤ ਤੁਰੀ ਫਿਰਦੀ ਹੈਗੀ।
ਰਾਤੀ 2 ਵਜੇ ਦੇਖੋ, ਕੋਈ ਡਰ ਨਹੀਂ ਕਿਸੇ ਚੀਜ਼ ਦਾ।
ਹਾਂ, ਸਹੀ ਗੱਲ ਆ। ਤੇ ਸਾਹਮਣੇ ਹੀ ਆ ਨਾ?
ਸਾਹਮਣੇ ਉਹ ਦੇਖੋ।
ਹਾਂ, ਸਾਹਮਣੇ ਹੀ ਆ। ਤੇ ਜਾ ਕੇ ਹੁਣ ਰੈਸਟ ਕਰਾਂਗੇ ਬਸ ਫਿਰ। ਆ ਗਈ ਸਾਰੀ ਸੰਗਤ ਪਹੁੰਚ ਗਈ, ਜਾ ਰਹੇ ਆ ਉੱਪਰ ਰੂਮ ਦੇ ਵਿੱਚ ਹੁਣ। ਆਹ ਸਾਡਾ ਰੂਮ ਆ 63 ਨੰਬਰ।
कल हमने आज ही प्लान कर दिया, कल हम म्यूजियम जाएंगे।
ਲਓ ਜੀ, ਖੋਲੋ ਮੇਰਾ ਕਮਰਾ।
ਚਾਬੀ।
ਸਾਹ ਚੜ ਗਏ ਹੈ। ਸੰਗਤਾਂ ਦੇਖ ਲਓ ਨਢਾਲ ਹੋ ਗਈਆਂ। ਪੈ ਜਾਓ ਹੁਣ ਦਵਾ ਦਵ ਕਰਾ ਹੈਂ,
ਹੁਣ ਤਾਂ ਬਸ ਨਾ ਪੈਣ ਵਾਲੀ ਕਰੀਏ।
ਪੈ ਜਾਓ।